ਅੱਜ ਇੱਕ ਖਬਰ ਆਈ ਹੈ ਕਿ ਸਰਦਲ ਬਲਕਾਰ ਸਿੰਘ ਜਿੱਦੂ ਜਿੱਦੂ ਮੋਸੇਵਾਲ ਜੀ ਦੇ ਪਿਤਾ ਜੀ ਨੇ ਉਹਨਾਂ ਦੇ ਕੋਲੋਂ ਜਾ ਕੇ ਜੋ ਪੰਜਾਬ ਸਰਕਾਰ ਦੇ ਕੁਝ ਅਫਸਰਾਂ ਨੇ ਹੈਲਥ ਡਿਪਾਰਟਮੈਂਟ ਦੇ ਅਫਸਰਾਂ ਨੇ ਜਾ ਕੇ ਉਹਨਾਂ ਕੋਲੋਂ ਕੌਣੀ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਦੱਸੋ ਤੁਸੀਂ ਇਹ ਬੱਚੇ ਦਾ ਬਰਥ ਕਿਵੇਂ ਹੋਇਆ ਕਿਸ ਤਰੀਕੇ ਨਾਲ ਹੋਇਆ ਇਹ ਉਹਨਾਂ ਦੇ ਕੋਲੋਂ ਸਵਾਲ ਪੁੱਛ ਕੇ ਤੇ ਉਹਨਾਂ ਨੂੰ ਕਹਿੰਦੇ ਹੈਰੈਸ ਕੀਤਾ ਜਾ ਰਿਹਾ ਹੈ ਉਹਨਾਂ ਨੇ ਇੱਕ ਵੀਡੀਓ ਵੀ ਪਾਈ ਹੈ ਆਪਣੀ ਵੀਡੀਓ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹ ਬਿਨਾਂ ਗਲਤੋਕਿਉ ਹਾਇਰਸ ਕੀਤਾ ਜਾ ਰਿਹਾ ਇਸ ਤਰੀਕੇ ਨਾਲ ਇਹ ਮਲਕੀ ਬਿਲਕੁਲ ਸਰਕਾਰ ਦੀ ਗਲਤੀ ਹੈ ਸਰਕਾਰ ਕੋਲੇ ਬਿਲਕੁਲ ਕੋਈ ਪਾਵਰ ਨਹੀਂ ਕਿ ਜਾ ਕੇ ਉਹਨਾਂ ਤੋਂ ਕੋਈ ਸਵਾਲ ਪੁੱਛ ਸਕਣ ਹੁਣ ਜਿਉਂ ਪੰਜਾਬ ਸਰਕਾਰ ਦਾ ਕਹਿਣਾ ਕਿ ਸਾਨੂੰ ਸੈਂਟਰ ਸਰਕਾਰ ਤੋਂ ਚਿੱਠੀ ਆਈ ਹੈ ਨਾ ਸੈਂਟਰ ਸਰਕਾਰ ਕੋਲੇ ਪਾਵਰ ਹੈ ਨਾ ਪੰਜਾਬ ਸਰਕਾਰ ਕੋਲੇ ਪਾਵਰ ਜਿਹੜਾ ਇਹ ਇੱਕਟਾ ਜੋ ਵੀ ਉਹ ਜੋ 2021 ਦਾ 2 2021 ਦਾ ਜਿਹੜਾ ਐਕਟ ਆ ਦ ਅਸਿਸਟਡ ਰੋਡਕਟਿਵ ਟੈਕਨੋਲੋਜੀ ਰੈਗੂਲੇਸ਼ਨ ਐਕਟ 2021 ਉਸ ਐਕਚੁਅਲੀ ਵਿੱਚ ਜੋ ਉਹਦੇ ਚ ਰੂਲਸ ਆ ਕਲੀਨਿਕਸ ਦੇ ਵਾਸਤੇ ਜਿਹੜੇ ਕਲੀਨਿਕ ਨੇ ਰਜਿਸਟਰ ਕਰਾਉਣਾ ਕਲੀਨਿਕ ਨੇ ਰਜਿਸਟਰ ਦੇ ਉਹਦੇ ਵਾਸਤੇ ਸਾਗੀਆਂ ਇੰਸਟ੍ਰਕਸ਼ਨ ਦੇ ਉਹ ਕਿਸੇ ਕਪਲ ਦੇ ਵਾਸਤੇ ਨਹੀਂ ਜੋ ਵੀ ਕੋ ਕਪਲ ਆ ਜੋ ਪੇਰੈਂਟ ਆ ਜਿਨ੍ਹਾਂ ਨੇ ਆਪਣੇ ਬੱਚੇ ਜੋ ਬਰਤੇ ਨਾ ਉਹਨਾਂ ਦੇ ਵਾਸਤੇ ਨੂੰ ਨਹੀਂ ਅਪਲਾਈ ਕਰਤੀਆਂ ਉਹਨਾਂ ਨੇ ਕਲੀਨਿਕ ਨੂੰ ਕਿਹਾ ਕਿ ਤੁਸੀਂ ਆਈਵੀਐਫ ਟੈਕਨੋਲੋਜੀ 21 ਸਾਲ ਤੇ 50 ਸਾਲ ਦੇ ਵਿੱਚ ਵਿੱਚ ਤੁਸੀਂ ਇਹ ਇਹਨਾਂ ਨੂੰ ਇਨਵੈਸਟ ਕਰੋਗੇ ਆਈਵੀਐਫ ਟੈਕਨੋਲੋਜੀ ਪਰ ਕਿਸੇ ਕਪਲ ਦੇ ਹੁੰਦੇ ਜੋ ਹਸਬੰਦ ਵਾਈ ਦਾ ਔਰ ਤੇ ਸਿੱਖਣ ਨਹੀਂ ਆਏ ਹੁਣ ਜੇਕਰ ਬਾਕੀ ਇੱਥੇ ਆਪਣੇ ਬਹੁਤ ਜੋ ਅੱਜ ਪੇਰੈਂਟ ਕਈ ਪੇਰੈਂਟ ਜਾ ਕੇ ਕਪਲ ਜਾਂਦੇ ਆ ਜਾ ਕੇ ਕੋਈ ਦੁਬਈ ਕੋਈ ਸਿੰਗਾਪੋਰ ਕੋਈ ਇੰਗਲੈਂਡ ਉੱਥੋਂ ਜਾ ਕੇ ਉਹ ਇਹ ਟੈਕਨੋਲੋਜੀ ਨਾਲ ਜੇ ਜੋ ਕਰਕੇ ਹੁੰਦੀ ਆ ਉੱਥੇ ਜਾ ਕੇ ਆਈਵੀਐਫ ਟੈਕਨੋਲੋਜੀ ਉੱਥੇ ਕਰਕੇ ਹੁੰਦੀ ਹੈ ਉਹਨਾਂ ਉਹ ਕਲੀਨਿਕ ਨੂੰ ਉੱਥੋਂ ਦੇ ਨਾਲ ਅਪਲਾਈ ਕਰਦੇ ਆਂ ਇੰਡੀਆ ਦੇ ਨਾਲ ਅਪਲਾਈ ਕਰਦੇ ਪੇਰੈਂਟ ਜੋਤੇ ਬਿਲਕੁਲ ਕੋਈ ਇਨਸਟ੍ਰਕਸ਼ਨ ਨਹੀਂ ਹੈ ਇਹ ਜਿਹੜਾ ਐਕਟ ਆ ਇਹ ਬਿਲਕੁਲ ਨਹੀਂ ਕਹਿੰਦਾ ਕਿ ਕੋਈ ਪੇਰੈਂਟ 21 ਤੇ 50 ਸਾਲ ਤੋਂ ਉੱਪਰ ਜੇ 50 ਸਾਲ ਤੋਂ ਉੱਪਰ ਕੋਈ ਪੇਰੈਂਟ ਕਿਸ ਆਈਡੀਆ ਟੈਕਨੋਲੋਜੀ ਵਰਤੀ ਨਹੀਂ ਸਕਦਾ ਇਹ ਸਿਰਫ ਕਲੀਨਿਕ ਵਾਸਤੇ ਹੈ ਤੇ ਉਹਦੇ ਤੇ ਜਿਹੜਾ ਫਾਈਲ ਹੈ ਜੇਕਰ ਕਿਸੇ ਕਲੀਨਿਕ ਨੇ ਕੀਤਾ ਉਹ ਵੀ ਕਲੀਨਿਕ ਨੂੰ ਫਾਈਲ ਆ ਉਹ ਜੇ ਕਪਲ ਨਹੀਂ ਹੋਣਾ ਚਾਹੀਦਾ ਤਾਂ ਇਸ ਕਰਕੇ ਇਹ ਚੀਜ਼ ਹੈ ਹੈਲਥ ਡਿਪਾਰਟਮੈਂਟ ਦੇ ਅਧਿਕਾਰ ਨੂੰ ਪਤਾ ਹੋਣੀ ਚਾਹੀਦੀ ਹੈ ਸੈਂਟਰ ਸਰਕਾਰ ਦੀ ਗਲਤੀ ਹੈ ਕਿਉਂਕਿ ਸੈਂਟਰ ਸਰਕਾਰ ਨੇ ਚਿੱਠੀ ਲਿਖੀ ਅਗਲੀ ਗੱਲ ਇਹ ਕਿ ਪੰਜਾਬ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦਾ ਕਿ ਕਿਸੇ ਜੋ ਪੇਰੈਂਟ ਨੂੰ ਜਾ ਕੇ ਪੁੱਛ ਨਹੀਂ ਸਕਦੇ ਜੋ ਪੇਰੈਂਟ ਤੋਂ ਡਾਕੂਮੈਂਟ ਮੰਗਰਾਇਆ ਉਹ ਡਾਕੂਮੈਂਟ ਨਹੀਂ ਮੰਗ ਸਕਦੇ ਜਿਆਦਾ ਤੋਂ ਜਿਆਦਾ ਉਹ ਇਨਕੁਆਰੀ ਕਰ ਸਕਦੇ ਆ ਕਿ ਜਿਹੜੇ ਹਸਪੀਟਲ ਦੇ ਵਿੱਚ ਹੈਗੇ ਨੇ ਉਸ ਹਸਪੀਟਲ ਨੇ ਆਈਡੀਆ ਕੀਤੀ ਆ ਜਾਂ ਨਹੀਂ ਕੀਤੀ ਬਸ ਉਹ ਨਹੀਂ ਕੀ ਜੋ ਪਤਾ ਕਰ ਸਕਦੇ ਆ ਉਹ ਹਸਪੀਟਲ ਤੋਂ ਮਲਕੀ ਸਿਰ ਪਤਾ ਕਰ ਸਕਦੇ ਆ ਪਰ ਪੇਰੈਂਟ ਦੇ ਕੋਲੋਂ ਬਿਲਕੁਲ ਕੋਈ ਹਰਸਮੈਂਟ ਨਹੀਂ ਕਰ ਸਕਦੇ ਇਹ ਜਿਹੜੀ ਇਹਨਾਂ ਨੇ ਕੀਤੀ ਆ ਇਹ ਬਿਲਕੁਲ ਸਰਾਸਰ ਗਲਤ ਆ ਔਰ ਇਹ ਔਰ ਇਹ ਬਿਲਕੁਲ ਗੈਰਕਾਨੂੰਨੀ ਆ ਔਰ ਇਹ ਸਰਦਾਰ ਬਲਕਾਰ ਸਿੰਘ ਨੂੰ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਜਵਾਬ ਜਾਂ ਡਾਕੂਮੈਂਟ ਦੇਣਾ ਮਨਾ ਕਰ ਦੇਣਾ ਚਾਹੀਦਾ ਉਹਨਾਂ ਨੂੰ ਕਹੋ ਜੋ ਮੈਨੂੰ ਇਨ ਰਾਈਟਿੰਗ ਦਿਓ ਜੋ ਕਰਨਾ ਕਰਕੇ ਦੇਖੋ ਇਹਨਾਂ ਕੋਲ ਕੋਈ ਪਾਵਰ ਹੀ ਨਹੀਂ ਹੈ ਬਿਲਕੁਲ ਨਹੀਂ ਕਰ ਸਕਦੇ ਬਿਨਾਂ ਘੱਲ ਤੋਂ ਹੈਰਸ ਕਰ ਰਹੇ ਹੈ ਦੇਖੋ ਪਹਿਲਾਂ ਤਾਂ ਇਹ ਸਰਕਾਰ ਦੀ ਗਲਤੀ ਕਰਕੇ ਉਹ ਵਿਚਾਰਾ ਉਹਨਾਂ ਦਾ ਪਹਿਲਾ ਪਹਿਲਾ ਪੁੱਤ ਸਿੱਧੂ ਮੂਸੇਵਾਲ ਉਹਦਾ ਮਰਦ ਹੋਇਆ ਹੁਣ ਜਿੰਦਾਂ ਖੁਸ਼ੀ ਥੋੜੀ ਜਿਹੀ ਘਰੇ ਆਈ ਆ ਹੁਣ ਤੁਸੀਂ ਇਹ ਕੰਮ ਸ਼ੁਰੂ ਕਰਦੇ ਹੋ ਬਹੁਤ ਗਲਤ ਗੱਲ ਹੈ ਇਹ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ ਇਹ ਬਿਲਕੁਲ ਗਲਤ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਹਰਸਮੈਂਟ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ ਉਹਨਾਂ ਦੇ ਕੋਈ ਖੁਸ਼ੀ ਆ ਉਹਨਾਂ ਨੂੰ ਜਾ ਕੇ ਇਸ ਤਰ੍ਹਾਂ ਹਰਸ ਨਾ ਕਰੋ ਤੇ ਕਾਨੂੰਨ ਬਿਲਕੁਲ ਤੁਹਾਨੂੰ ਇਸ ਚੀਜ਼ ਦੀ ਯਾਦ ਦਿੰਦਤਾ ਮੈਨੂੰ ਮੀਡੀਆ ਨਾਲ ਦੇ ਵੀ ਕੁਝ ਦੇ ਫੋਨ ਆਏ ਉਹਨਾਂ ਨੂੰ ਮੈਂ ਇਹ ਕਲ ਕਿਹਾ ਮੈਂ ਟਵੀਟ ਵੀ ਕੀਤਾ ਪਰ ਮੈਂ ਹੁਣ ਕਿਉਂਕਿ ਕਾਫੀ ਕਨਫਿਊਜ਼ਨ ਇੱਥੇ ਖੜਾ ਹੋਇਆ ਵਾ ਇਹਦੇ ਤੇ ਮੈਂ ਕਹਿ ਜਿਆਂ ਕਹਿੰਦੇ ਕਿ ਕਿਉਂਕਿ 50 ਸਾਲ ਤੋਂ ਉੱਪਰ ਆਈਫ ਨਹੀਂ ਹੋ ਸਕਦੀ ਉਹ ਰਿਸਟ੍ਰਿਕਸ਼ਨ ਸਿਰਫ ਕਲੀਨਿਕ ਵਾਸਤੇ ਆ ਕਿਸੇ ਇੰਡੀਵਿਜੂਅਲ ਪੇਰੈਂਟ ਵਾਸਤੇ ਨਹੀਂ ਆ ਉਹਦੇ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਆ ਔਰ ਉਹ ਤੇ ਕੋਈ ਉਹ ਤੇ ਬਾਹਰ ਨਹੀਂ ਆ 50 ਸਾਲ ਤੋਂ ਉੱਪਰ ਜੋ ਇਹ ਆਈਡੀਐਫ ਟੈਕਨੋਲੋਜੀ ਨਾਲ ਕਨਸੀਵ ਕਰਨ ਦੀ ਜਾਂ ਬੱਚਾ ਕਰਨ ਦੀ ਤਾਂ ਇਹ اسی ਕਲੈਰੀਫਿਕੇਸ਼ਨ ਵਾਸਤੇ ਬਹੁਤ ਬਹੁਤ ਲਾਈਵ ਹੋਇਆ ਬਹੁਤ ਬਹੁਤ ਸ਼ੁਕਰੇ ਮਿਹਰਬਾਨੀ ਬੈਡਰ ਖਾਲਸਾ ਕਰਨ ਦੀ ਕਿਰਪਾ